ਤੇ ਦਹੀਂ ਇੰਨਾ ਮਹਿੰਗਾ, ਦਹੀਂ ਨਾਲੇ ਦਹੀਂ ਦੀ ਵੱਧ ਪੈਕਿੰਗ ਵੱਡੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਿ ਸਾਰੇ ਘੈਂਟ ਹੋਵੋਗੇ ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਸਵੇਰ ਹੋ ਗਈ, ਉੱਠ ਕੇ ਨਹਾ ਧੋ ਕੇ ਤਿਆਰ ਹੋ ਕੇ ਚੱਲੇ ਆਪਾਂ ਦਹੀਂ ਲੈਣ। ਘਰੇ ਬਣਦੇ ਆ ਪਰੌਠੇ, ਅਮਨ ਹੁਣੀ ਬਣਾਉਂਦੇ ਆ ਆਲੂ ਵਾਲੇ, ਤੇ ਆਪਾਂ ਚੱਲੇ ਆ। ਮੈਂ ਕਿਹਾ ਚੱਲ ਅੱਜ ਆਪਾਂ ਵੀ ਦੇਖ ਆਈਏ ਗਰੋਸਰੀ ਕਰਕੇ ਕਿਵੇਂ ਕਰੀਦੀ ਆ। ਆਪਾਂ ਚੱਲੇ ਆ, ਮੈਂ ਆ ਤੇ ਮੇਰੇ ਨਾਲ ਹੈਗਾ ਮਨਰਾਜ ਇੱਧਰ। ਹੋਰ ਬਈ, ਇਹ ਰਾਤ ਆਪਣੇ ਕੋਲ ਹੀ ਸੀਗਾ ਤੇ ਹਜੇ ਤਾਂ ਜੀ ਲੱਗ ਗਿਆ ਵਧੀਆ ਸਾਡਾ, ਕਿਉਂ ਕਰਕੇ ਆਪਣੇ ਕੋਲ ਹੈਗਾ ਮਨਰਾਜ। ਅਸੀਂ ਦੋਨੇ ਫਿਰਦੇ ਰਹਿੰਦੇ ਆ ਘੁੰਮਦੇ। ਦਿਨ ਅੱਜ ਸੋਹਣਾ ਪੂਰਾ, ਧੁੱਪ ਵੀ ਆ ਤੇ ਤਾਂ ਹੀ ਆਪਾਂ ਅੱਜ ਅੱਧੀਆਂ ਬਾਹਾਂ ਦੀ ਪਾਈ ਆ ਟੀ-ਸ਼ਰਟ। ਤੇ ਟਾਈਮ ਹੋ ਗਿਆ ਸਵੇਰ ਦੇ 11:30 ਤੇ ਸੋਹਣੀ ਧੁੱਪ ਆ, ਮੌਸਮ ਵਧੀਆ, ਥੋੜੀ ਜਿਹੀ ਠੰਡ ਆ ਤੇ ਉਧਰ ਸੂਰਜ ਦੇਵਤਾ ਸਾਹਮਣੇ। ਤੇ ਚਲੋ ਚੱਲਦੇ ਆ ਹੁਣ ਆਪਾਂ, ਬੱਸ ਲੈਣੀ ਆ ਉੱਥੋਂ ਨਿਊਟਨ ਵਾਲੀ ਤੇ ਉੱਥੇ ਸਟੋਰ ਆ, ਉੱਥੇ ਚੱਲਦੇ ਆ। ਆ ਜਾਓ ਫਿਰ। ਬਸ ਇਹਨੂੰ ਨੱਪ ਦੋ। ਹੁਣ ਆਪਾਂ ਜਾਣਾ ਉਧਰ ਨੂੰ, ਆਪਾਂ ਨੱਪਣਾ ਇੱਧਰ। ਜੇ ਆਪਾਂ ਜਾਣਾ ਇੱਧਰ ਫਿਰ ਆਹ ਨੱਪਣਾ ਸੀਗਾ। ਤੇ ਉਹ ਸਾਹਮਣੇ ਬੱਸ ਲੈਣੀ ਆਪਾਂ ਤੇ ਚੱਲਦੇ ਆ ਹੁਣ ਉਧਰ ਨਿਊਟਨ ਨੂੰ, ਬੱਸ ਲੈਣੀ ਆਪਾਂ ਉੱਥੋਂ। ਆ ਜਾਓ, ਆਪਾਂ ਹੈਗੇ 135 ਸਟਰੀਟ ਤੇ ਹੁਣ। ਚਲੋ ਪਹੁੰਚ ਗਏ ਵੀ ਆਪਾਂ ਫਰੂਟੀ ਕੈਨਾ, ਪਤਾ ਨਹੀਂ ਕੈਨਾ, ਪਤਾ ਨਹੀਂ ਖਾਨਾ, ਪਤਾ ਨਹੀਂ ਕੀ ਆ, ਜੋ ਵੀ ਆ। ਤੇ ਚੱਲਦੇ ਆ ਉੱਥੋਂ ਦਹੀਂ ਲੈਣਾ ਆਪਾਂ, ਸਪੈਸ਼ਲੀ ਦਹੀਂ ਲਈ ਆਏ ਆ ਆਪਾਂ। ਜੇ ਹੋਰ ਕੋਈ ਚੀਜ਼ ਮਿਲ ਗਈ ਹੋਰ ਦੇਖ ਲਾਂਗੇ। ਇਹ ਸਾਰਾ ਪਲਾਜ਼ਾ ਹੀ ਆ ਇੱਧਰ, ਇੱਧਰ ਮੀਟ ਵਾਲੀਆਂ। ਤੇ ਚੱਲਦੇ ਆ ਅੰਦਰ, ਆ ਜਾਓ, ਲੈਨੇ ਆ ਦਹੀਂ। ਲਓ ਜੀ, ਫਾਈਨਲੀ ਦਹੀਂ ਮਿਲ ਗਿਆ ਆਪਾਂ ਪਾਉਂਦੇ ਆ ਨਾਨਕ ਦਹੀਂ। ਇਹ ਜੀ ਆਹ, ਤੇ ਇਹ ਹੈਗਾ 4 ਡਾਲਰ ਦਾ, ਹੋਰ ਬਥੇਰੇ ਪਏ ਆ। ਚਲੋ ਹੋਰ ਦੇਖਦੇ ਆ ਕੁਛ ਲੈਣਾ ਕਿ ਨਹੀਂ, ਫੇਰ ਆ ਜਾਓ। ਪਰ ਸਾਰਾ ਕੁਛ ਮਿਲਦਾ ਪਿਆ, ਸੇਰ ਆਟਾ। ਮੱਖਣੀ ਵੀ ਕਿਹਾ ਸੀ, ਮੱਖਣੀ ਕਿੱਥੇ? ਮੱਖਣੀ ਲੱਭੋ ਹੁਣ, ਆ ਜਾਓ ਬਈ। ਲਓ ਜੀ, ਵਧਾਈਆਂ ਹੋ ਗਈਆਂ ਕਿ ਮੱਖਣੀ ਹੋ ਗਈ, ਇੱਕ ਹੋ ਗਿਆ ਦਹੀਂ। ਇਹਦਾ ਪਿਆਜ਼ ਦੇਖੋ ਵੀ ਕਿੱਡਾ ਮੋਟਾ ਮੋਟਾ, ਆਪਣੇ ਤਾਂ ਨਿੱਕਾ ਜਿਹਾ ਹੁੰਦਾ। A to Z ਚੀਜ਼ ਪਈ ਆ ਸਟੋਰ ਤੇ, ਜਿਹੜਾ ਕੁਛ ਮਰਜ਼ੀ ਚੱਕੋ, ਦਾਲਾਂ ਸਬਜ਼ੀਆਂ। ਲਓ ਜੀ, ਚੱਕੋ ਜਿਹੜਾ ਕੁਛ ਲੈਣਾ, ਪਾਲਕ, ਧਨੀਆ, ਮੇਥਾ, ਜਿਹੜੀ ਚੀਜ਼ ਚਾਹੀਦੀ ਆ ਸਭ ਕੁਛ ਮਿਲੂ। ਪੈਪਸੀ ਵਾਲੀ ਸੇਵ ਔਨ ਫੂਡ ਵਾਲਿਆਂ ਦੇ ਤੇ ਇਹ ਹੈਗੀਆਂ 6 ਬੋਤਲਾਂ, ਇਧਰ ਦਹੀਂ ਤੇ ਮੱਖਣੀ। ਹੁਣ ਚੱਲਦੇ ਆਂ ਘਰੇ। ਹੁਣ ਆਪਾਂ ਹੈਗੇ ਆਂ ਇਸ ਟਾਈਮ ਨਿਊਟਨ। ਨਿਊਟਨ ਤੋਂ ਆਪਾਂ ਲੈਣੀ ਆ ਬੱਸ, ਬੱਸ ਲੈ ਕੇ ਚੱਲਦੇ ਆਂ ਘਰੇ। ਇਧਰ ਹੀ ਆਣਾ। ਉਹ ਚੱਲੇ ਆਂ ਆਪਾਂ ਘਰੇ। ਮੱਖਣੀ ਪੈ ਗਈ ਆਪਾਂ ਨੂੰ 7 ਡਾਲਰਾਂ ਦੀ ਤੇ ਦਹੀਂ ਸਸਤਾ, ਦਹੀਂ ਪੈ ਗਿਆ 4 ਡਾਲਰਾਂ ਦਾ। ਤੇ ਆਹ ਦੇਖੋ, ਤੇ ਦਹੀਂ ਇੰਨਾ ਮਹਿੰਗਾ, ਦਹੀਂ ਨਾਲੇ ਦਹੀਂ ਦੀ ਵੱਧ ਪੈਕਿੰਗ ਵੱਡੀ ਆ। ਦਹੀਂ ਆਪਾਂ ਨੂੰ ਪਿਆ ਸਸਤਾ, ਮੱਖਣੀ ਇੰਨੀ ਕੁ ਮਹਿੰਗੀ। ਤੇ ਇੱਕ ਉਹ ਆਪਾਂ ਲਈਆਂ ਪੈਪਸੀ ਦੀਆਂ ਬੋਤਲਾਂ 6, ਉਹ ਆਪਾਂ ਨੂੰ ਪੈ ਗਈਆਂ 10 ਡਾਲਰ ਦੀਆਂ। ਹੁਣ ਚੱਲੇ ਆਪਾਂ ਘਰੇ। ਤੇ ਮੌਸਮ ਪੂਰਾ ਘੈਂਟ ਅੱਜ, ਘੈਂਟ ਗੱਲਬਾਤ।
ਟਾਈਮ ਹੋ ਗਿਆ ਆਥਣ ਦੇ 6। ਆਪਾਂ ਚੱਲੇ ਹਾਂ ਹੁਣ ਗੈਸ ਟਾਊਨ ਆ, ਉੱਥੇ ਦੇਖਣਾ ਆਪਾਂ ਸਟੀਮ ਕਲੌਕ ਤੇ ਚੱਲਦੇ ਹਾਂ। ਆਪਣਾ ਉਹੀ ਪੁਰਾਣਾ ਅੱਡਾ, ਲੈਨੇ ਉੱਥੋਂ ਬੱਸ ਤੇ ਬੱਸ ਲੈ ਕੇ ਪਹਿਲਾਂ ਆਪਾਂ ਜਾਣਾ ਸਰੀ ਸੈਂਟਰ, ਸਰੀ ਸੈਂਟਰ ਤੋਂ ਫਿਰ ਉੱਥੇ। ਚਲੋ ਆਜੋ। ਤੇ ਨਾਲ ਆਪਣੇ ਦੋ ਸਾਥੀ ਅਮਨ ਤੇ ਇਧਰ ਮਨਰਾਜ। ਚਲੋ ਬਈ, ਇਹ ਮਨਰਾਜ ਤਾਂ ਘਰੇ ਭੱਜ ਗਿਆ ਸੀ, ਫੇਰ ਦੁਬਾਰੇ ਆ ਗਿਆ। ਜੀ ਨਹੀਂ ਲੱਗਦਾ ਇਹਦਾ ਵੀ ਤੇ ਆਪਣਾ ਵੀ ਨਹੀਂ ਲੱਗਦਾ, ਹੋਰ ਹੈ ਨਹੀਂ ਆਪਾਂ ਨੂੰ ਘੁੰਮਣ ਵਾਲਾ ਨਾਲ ਕੋਈ। ਚੱਲੇ ਹੈਗਾ ਆਪਣੇ ਪਿੰਡ ਦਾ, ਵਧੀਆ ਜੀ ਲੱਗ ਜਾਂਦਾ। ਤੇ ਚਲੋ ਚੱਲਦੇ ਆਂ, ਆਜੋ। ਕਿੰਗ ਜਾਰਜ ਤੋਂ ਆਪਾਂ ਜਾਣਾ ਗੈਸ ਟਾਊਨ, ਇਹ ਇਥੋਂ ਦਾ ਸਟੇਸ਼ਨ ਆ ਤੇ ਉਹ ਆ ਬੱਸ ਆਪਾਂ ਤੇ ਚੱਲਦੇ ਆਂ ਅੰਦਰ। ਆਜੋ ਟ੍ਰੇਨ ਲੈ ਇੱਧਰ ਕੋ ਸਹੀ ਨਹੀਂ ਉੱਧਰ।
The next station is Surrey Central. Doors will open on the left. Exit here for the R1 King.
I don't ever slow up, no I don't take shit. I got no love for the fakeness. If you wanna play tough and wanna hate this, I'll always show up.
I don't ever slow up, no I don't take shit. I got no love for the fakeness. If you wanna play tough and wanna hate this, I'll always show up and make a
ਆਪਾਂ ਤੁਰੇ ਸੀ 6 ਵਜੇ, ਹੁਣ ਟਾਈਮ ਹੋ ਗਿਆ 7:20, 1 ਘੰਟਾ 20 ਮਿੰਟ ਲੱਗ ਗਿਆ। ਤੇ ਹੁਣ ਚੱਲੇ ਆ ਆਪਾਂ ਗੈਸ ਸਟੇਸ਼ਨ। ਆਪਾਂ ਸੀਗੇ ਹੁਣ ਮੈਟਰੋ ਸਟੇਸ਼ਨ ਤੋਂ ਆ ਗਏ। ਤੇ ਬਿਲਡਿੰਗਾਂ ਦੇਖੋ ਪੂਰੀਆਂ ਉੱਚੀਆਂ ਉੱਚੀਆਂ, ਲਾਈਟਾਂ ਚੱਲ ਪਈਆਂ। ਟਾਈਮ ਹੋ ਗਿਆ 7:30, ਆਪਾਂ ਨੂੰ 1.5 ਘੰਟਾ ਲੱਗ ਗਿਆ ਇੱਥੇ ਤੱਕ ਪਹੁੰਚਣ ਨੂੰ। ਹੁਣ ਆਪਾਂ ਚੱਲੇ ਆ ਗੈਸ ਟਾਊਨ ਦੇਖਣ ਤੇ ਉੱਥੇ ਕਲੌਕ ਆ, ਉਹ ਚੋਂ ਧੂੰਆਂ ਜਿਹਾ ਨਿਕਲਦਾ ਪੰਜਾਬੀ ਦੀ ਭਾਸ਼ਾ 'ਚ। ਚਲੋ ਚੱਲਦੇ ਆ, ਆਜੋ। ਇਹ ਸਾਰੀ ਮਾਰਕੀਟ ਹੀ ਆ ਬਸ, ਦੋਨੇ ਪਾਸੇ ਸ਼ਾਪ ਆ ਜਿੱਧਰ ਦੇਖੋਗੇ ਤੇ ਸੋਹਣਾ ਪੂਰਾ। ਆਪਾਂ ਹੁਣ ਹੈਗੇ ਆ ਵੈਨਕੂਵਰ ਆ, ਆਪਾਂ ਹੈਗੇ ਆ ਵੈਨਕੂਵਰ। ਹੁਣ ਚਲੋ ਚੱਲਦੇ ਆ, ਕਲੌਕ ਦੇਖੀਏ, ਮੇਨ ਤਾਂ ਆਪਾਂ ਉਹ ਦੇਖਣਾ ਆ ਅੱਧੀ ਰਾਤ ਨੂੰ। ਆਜੋ। ਲਓ ਜੀ, ਪਹੁੰਚ ਗਏ ਆ। ਇਹ ਆ ਕਲੌਕ, ਇਹਨੂੰ ਸਟੀਮ ਕਲੌਕ ਕਹਿ ਦਿੰਦੇ ਆ। ਤੇ ਬਸ ਐਂ ਧੂੰਆਂ ਨਿਕਲਦਾ ਰਹਿੰਦਾ ਇਹ ਚੋਂ ਤੇ ਹਰ ਇੱਕ 15 ਮਿੰਟਾਂ ਬਾਅਦ ਇਹ ਜਿਵੇਂ ਟ੍ਰੇਨ ਕਰਦੀ ਹੁੰਦੀ ਆ ਜਕ ਜਕ ਜਕ, ਉਵੇਂ ਕਰਦਾ ਹਰੇਕ 15 ਮਿੰਟ ਬਾਅਦ। ਦੇਖਦੇ ਆ, ਆਪਾਂ ਖੜੇ ਆ, ਜੇ ਕਰੂਗਾ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਤੇ ਸਾਰੇ ਦੇਖਣ ਨੂੰ ਖੜੇ ਆ, ਆਪਾਂ ਵੀ ਦੇਖ ਕੇ ਚੱਲਾਂਗੇ। ਆਜੋ। ਲਓ ਜੀ, ਮਾਰ ਹਟਿਆ ਸੀਟੀਆਂ। ਬਸ ਇੰਨੇ ਕੰਮ ਸੀ। ਟਾਈਮ ਹੈ ਤੇ ਥੋੜ੍ਹਾ ਜਿਹਾ ਅੱਗੇ ਚੱਲਦਾ, ਪਰ ਹੈ ਪਿੱਛੇ ਆ, 2-3 ਮਿੰਟ ਅੱਗੇ ਚੱਲਦਾ ਹੈਗਾ। ਇਹ ਹੈਗਾ 1970 ਦਾ ਬਣਿਆ ਇੱਥੇ, ਪੁਰਾਣਾ ਹੈਗਾ। ਸਟੀਮ ਤੇ ਚੱਲਦਾ ਇਹ ਸਾਰਾ।
ਹੁਣ ਆਏ ਆਪਾਂ ਸੱਬੇ ਤੇ ਅਮਨ ਨੇ ਖਾਣਾ ਸੱਬੇ, ਆਪਾਂ ਕਿੱਦਾਂ ਚੱਲਾਂਗੇ ਹੋਰ, ਮੈਂ ਤੇ ਮਨਰਾਜ। ਤੇ ਇੱਧਰ ਖੜੇ ਅਮਨ। ਹੈਲੋ। ਮੈਕਡੋਨਲਡ ਖਾਵਾਂਗੇ ਹੁਣ ਆਪਾਂ ਤੇ ਆਰਡਰ ਕਰਤਾ ਆਪਾਂ ਰੈਪ ਚਿਕਨ ਤੇ ਖਾਂਦੇ ਆ ਤੇ ਖਾ ਕੇ ਮਿਲਦੇ ਆ ਹੁਣ, ਫਿਰ ਆਪਾਂ ਜਾਣਾ ਘਰੇ ਹੁਣ।
ਕੋਕ ਸੀਗਾ ਵੀ?
ਫਾਈਨਲੀ ਆਰਡਰ ਆ ਗਿਆ ਆਪਣਾ 10 ਮਿੰਟਾਂ ਬਾਅਦ। ਹਾਂ, ਖਾਂਦੇ ਆ ਰੈਪ ਤੇ ਚਲੋ ਕੈਨੇਡਾ ਦਾ ਪਹਿਲੀ ਵਾਰੀ ਰੈਪ ਖਾ ਕੇ ਦੇਖਦੇ ਆ। ਕੈਨੇਡਾ ਦੀ ਐ ਮੌਜ ਆ, ਕੋਕ ਪਾਓ, ਜਿੰਨੀ ਵਾਰੀ ਮਰਜ਼ੀ ਰੀਫਿਲ ਕਰੋ, ਨਜ਼ਾਰੇ ਲਓ। ਕਿਉਂ ਮਨਰਾਜ, ਹੱਟਾ?